ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਤੀਜੇ ਦਿਨ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਵਿੱਚ ਚੱਲ ਰਹੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ। ਕੋਲਕਾਤਾ ਦੇ ਵਿੱਚ ਬੀਤੇ ਦਿਨ ਹੋਏ ਜਬਰ ਜਨਾਹ ਤੇ ਕਤਲ ਦੇ ਮਾਮਲੇ ਦੇ ਵਿੱਚ ਦੇਸ਼ ਭਰ ਦੇ ਡਾਕਟਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਹੀ ਪਟਿਆਲਾ ਦੇ ਰਾਜਿੰਦਰ ਹਸਪਤਾਲ ਦੇ ਵਿੱਚ ਇਨਸਾਫ ਦੇ ਲਈ ਡਾਕਟਰਾਂ ਦਾ ਧਰਨਾ ਅੱਜ ਤੀਜੇ ਦਿਨ ਵੀ ਜਾਰੀ ਹੈ। ਕੋਲਕਾਤਾ ਦੇ ਵਿੱਚ ਵਾਪਰੇ ਬਲਾਤਕਾਰ ਅਤੇ ਕਤਲਕਾਂਡ ਦੇ ਵਿੱਚ ਮ੍ਰਿਤਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਖੁਦ ਧਰਨੇ ਤੇ ਬੈਠੇ ਹਨ। ਇਸ ਦੇ ਨਾਲ ਹੀ ਡਾਕਟਰ ਬਲਬੀਰ ਨੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਡਾਕਟਰਾਂ ਦੇ ਨਾਲ ਹੈ ਅਤੇ ਕੇਂਦਰ ਸਰਕਾਰ ਤੇ ਵੀ ਵਰ੍ਹਦਿਆਂ ਕਿਹਾ ਕਿ ਡਾਕਟਰ ਕੇਂਦਰ ਸਰਕਾਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਫਾਂਸੀ ਦੇਵੇ।
ਕਰਦਾ ਜੀ, ਐਡਮਿਸ਼ਨ ਲੈਂਦਾ, ਪੰਜ ਸਾਲ, ਸਾਢੇ ਪੰਜ ਸਾਲ ਉਹ ਐਮਬੀਬੀਐਸ ਕਰਦਾ, ਫਿਰ ਦੁਬਾਰਾ ਫਿਰ ਦੁਬਾਰਾ ਤਿਆਰੀ ਕਰਦਾ ਜੀ, ਆਈਏਐਸ ਤੋਂ ਬਾਅਦ ਤਿਆਰੀ ਕਰਦਾ ਉਹ। ਫਿਰ ਉਹ ਜਿਹੜਾ ਤੁਹਾਡਾ ਹੈਗਾ ਜੀ ਨੀਟ ਪੀਜੀ ਕਲੀਅਰ ਕਰਦਾ ਔਰ ਉਹ ਲੜਕੀ ਸੈਕੰਡ ਈਅਰ ਜਿਹੜੀ ਸੀ, ਉਹ ਐਮਡੀ ਮੈਡੀਸਨ ਦੇ ਵਿੱਚ ਐਡਮਿਸ਼ਨ ਲੈਣੀ ਸੌਖੀ ਨਹੀਂ ਹੈਗੀ। ਔਰ ਉਹਦੇ ਨਾਲ ਜਿਹੜੀ ਬਰਬਰਤਾ ਹੋਈ ਹੈ, ਜਿਹੜਾ ਉਹਦੇ ਨਾਲ ਜਿਸ ਤਰ੍ਹਾਂ ਬਰੂਟਲ ਰੇਪ ਹੋਇਆ, ਉਹਦੇ ਨਾਲ ਮਰਡਰ ਹੋਇਆ, ਉਹਦੇ ਵਾਸਤੇ ਜਿਹੜਾ ਹੈਗਾ ਜੀ, ਮੈਨੂੰ ਲੱਗਦਾ ਵੀ ਜਿੰਨੀ ਦੇਰ ਉਹ ਜਿਹੜੇ ਵਹਿਸ਼ੀ ਦਰਿੰਦੇ ਆ, ਉਹ ਫਾਂਸੀ ਦੇ ਤਖਤੇ ਤੇ ਲਟਕਾਏ ਨਹੀਂ ਜਾਂਦੇ, ਮੈਨੂੰ ਚੈਨ ਨਹੀਂ ਪਏਗੀ।
ਜੀ, ਔਖਾ ਹੋ ਰਿਹਾ ਮੈਂ ਯਾਰ, ਰਹਿਣ ਦੇ, ਤੂੰ ਭੇਜ ਦਾਂਗੇ।
ਉਹਦੇ ਮਾਂ-ਬਾਪ ਦੀ ਹਾਲਤ ਮੈਂ ਸਮਝ ਸਕਦਾ ਜੀ। ਮੇਰੀ ਸੰਵੇਦਨਾ ਦਿਲ ਦੀ, ਮੇਰੀ ਹਮਦਰਦੀ ਉਹਨਾਂ ਦੇ ਨਾਲ ਹੈ ਜੀ, ਮੇਰੀਆਂ ਪ੍ਰੇਅਰਸ ਉਹਨਾਂ ਦੇ ਨਾਲ ਹੈ। ਬਟ ਇੱਕ ਜਿਹੜਾ ਅਸਹਿ ਦੁੱਖ ਹੁੰਦਾ ਨਾ ਜੀ, ਇਹ ਅਸਹਿ ਦੁੱਖ ਹੈ ਜੀ।
ਬਾਹਰ ਹੀ ਆਈ।
ਇਹ ਇਹ ਮਾਂ ਪਿਓ ਲਈ ਸਾਰੀ ਉਮਰ ਵਾਸਤੇ ਟੌਰਚਰ ਹੈ ਇਹ। ਤੇ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਜਿਹੜੀ ਸਜ਼ਾ ਹੈਗੀ ਆ, ਉਹ ਫਾਂਸੀ ਦੀ ਸਜ਼ਾ ਬਹੁਤ ਜਲਦੀ ਹੋਣੀ ਚਾਹੀਦੀ ਆ, ਮਹੀਨਿਆਂ 'ਚ ਨਹੀਂ, ਦਿਨਾਂ 'ਚ ਹੋਣੀ ਚਾਹੀਦੀ ਆ ਔਰ ਇੱਕ ਸਾਰੇ ਦੇਸ਼ ਦੇ ਵਿੱਚ ਮੈਸੇਜ ਆਉਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਉਹਨਾਂ ਨੇ ਇੱਕ ਸੈਂਟਰਲ ਲਾਅ ਬਣਾਉਣ ਲਈ ਕਿਹਾ ਸੀ, ਜਿਹਦੇ ਵਿੱਚ ਇਹਨੂੰ ਛੇ ਸਾਲ ਦੀ ਸਜ਼ਾ ਤੇ ਨਾਨ ਬੇਲੇਬਲ ਅਫੈਂਸ ਬਣਾਉਣ ਲਈ ਕਿਹਾ, ਜਿਹੜਾ ਵੀ ਅਸੌਲਟ ਔਨ ਵੂਮਨ ਹੈ, ਅਸੌਲਟ ਔਨ ਮੈਡੀਕਲ ਪ੍ਰੋਫੈਸ਼ਨਲ ਹੈ, ਤੇ ਉਹ ਲੌਂਗ ਓਵਰਡਿਊ ਹੈ ਜੀ। ਮੈਨੂੰ ਲੱਗਦਾ ਕਿ ਉਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਤੇ ਹੁਣ ਮੈਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹ ਅਸ਼ੋਰ ਕਰਨ, ਜਿਹੜੇ ਡਾਕਟਰਸ ਬੈਠੇ ਆ, ਉਹਨਾਂ ਦੀ ਗੱਲਬਾਤ ਵੀ ਹੋਈ ਆ ਕਿ।